ਜੇਲ੍ਹ ਦੇ ਬਾਹਰ ਦੇ ਨੇ, ਪਰ ਗੱਡੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਤੈਨਾਤ ਹੈ। ਪੁਲਿਸ ਇਸ ਕਰਕੇ ਤੈਨਾਤ ਹੈ ਕਿਉਂਕਿ ਇਹ ਕੰਟਰੋਲ ਕਰਨਾ ਚਾਹੁੰਦੇ ਨੇ, ਸ਼ਾਇਦ ਇਹ ਚਾਹੁੰਦੇ ਨੇ ਕਿ ਇੱਥੋਂ ਕੁਝ ਵੀ ਜਿਹੜੀ ਤਸਵੀਰ ਉਹ ਬਾਹਰ ਨਾ ਜਾਵੇ। ਇਸੇ ਕਰਕੇ ਪਹਿਲਾਂ ਮੀਡੀਆ ਨੂੰ ਵੀ ਰੋਕਿਆ ਗਿਆ ਸੀ, ਪਰ ਜਦ ਮੀਡੀਆ ਦੀ ਜਿਹੜੀ ਗਿਣਤੀ ਵਧੀ ਆ ਤਾਂ ਹੁਣ ਥੋੜਾ ਜਿਹਾ ਮੀਡੀਆ ਲਈ ਰਿਲੈਕਸੇਸ਼ਨ ਦਿੱਤੀ ਗਈ ਹੈ, ਮੀਡੀਆ ਨਹੀਂ ਰੋਕਿਆ ਜਾ ਰਿਹਾ, ਪਰ ਉਸ ਦੇ ਬਾਵਜੂਦ ਤਮਾਮ ਜਿਹੜੇ ਨੇ ਵਰਕਰ ਨੇ ਉਹਨਾਂ ਨੂੰ ਜ਼ਰੂਰ ਪਿੱਛੇ ਰੋਕਿਆ ਜਾ ਰਿਹਾ ਹੈ। ਹਵਾਲਾ ਦਿੱਤਾ ਜਾ ਰਿਹਾ ਕਿ ਕੋਲ ਰਿਫਾਈਨਰੀ ਹੈ, ਕਿਉਂਕਿ ਇਹ ਬਿਲਕੁਲ ਸਾਹਮਣੇ ਰਿਫਾਈਨਰੀ ਹੈ ਇਹਦੇ ਇੱਕ ਸਾਈਡ ਤੇ ਕੰਧ ਤੋਂ ਇਹਦਾ ਹਵਾਲਾ ਦਿੱਤਾ ਜਾ ਰਿਹਾ, ਦੂਜੀ ਸਾਈਡ ਇਸ ਜੇਲ੍ਹ ਦਾ ਹਵਾਲਾ ਦਿੱਤਾ ਜਾ ਰਿਹਾ। ਜੇਲ੍ਹ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਦੇਖੋ ਇਹ ਗੇਟ ਆ ਜੇਲ੍ਹ ਦਾ, ਇਸ ਤੋਂ ਅੱਗੇ ਜਾ ਕੇ ਅੰਦਰ ਇੱਕ ਹੋਰ ਗੇਟ ਹੈ, ਉਸ ਗੇਟ ਤੇ ਤੱਕ ਵੀ ਜਾਣ ਦੀ ਕਿਸੇ ਨੂੰ ਇਜਾਜ਼ਤ ਨਹੀਂ, ਕੇਵਲ ਇਸ ਗੇਟ ਨੂੰ ਹੀ ਜਿਹੜਾ ਉਹ ਰੱਖਿਆ ਗਿਆ ਮੇਨ ਬਣਾ ਕੇ ਕਿ ਇਸ ਗੇਟ ਤੋਂ ਹੀ ਜਿਹੜਾ ਬਿਕਰਮ ਮਜੀਠੀਆ ਜਿਹੜੇ ਉਹ ਬਾਹਰ ਹੋਣਗੇ, ਐਂਟਰੀ ਇਸੇ ਗੇਟ ਤੋਂ ਹੋਵੇਗੀ। ਹਾਲਾਂਕਿ ਜਦ ਕੱਲ ਜਿਹੜੇ ਜਿਹੜਾ ਮੁਖੀ ਆਏ ਸੀ, ਬਿਆਸ ਦੇ ਜਿਹੜੇ ਮੁਖੀ ਆਏ ਸੀ, ਉਹਨਾਂ ਨੂੰ ਅੰਦਰ ਤੱਕ ਜਦ ਲੈ ਕੇ ਗਏ ਉਹਨਾਂ ਦੀ ਗੱਡੀ, ਉੱਥੋਂ ਬਾਹਰ ਆ ਕੇ ਉਹਨਾਂ ਨੇ ਮੀਡੀਆ ਨੂੰ ਇਸੇ ਥਾਂ ਤੇ ਆ ਕੇ ਬਿਆਨ ਦਿੱਤਾ ਸੀਗਾ, ਇਸੇ ਥਾਂ ਤੇ ਆ ਕੇ ਮੀਡੀਆ ਨਾਲ ਉਹਨਾਂ ਨੇ ਗੱਲ ਕੀਤੀ ਸੀ। ਸੋ ਇਹ ਜਿਹੜੀ ਨਵੀਂ ਜੇਲ੍ਹ ਆ, ਓਪਨ ਜੇਲ੍ਹ ਨੂੰ ਇੱਧਰ ਕਨਵਰਟ ਕੀਤਾ ਗਿਆ, ਇਸ ਲਈ ਨਵੀਂ ਜੇਲ੍ਹ ਇਹ ਨਾਭਾ ਦੀ ਬਣਾਈ ਗਈ ਜਿੱਥੇ ਬਿਕਰਮ ਮਜੀਠੀਆ ਅੰਦਰ ਮੌਜੂਦ ਨੇ ਬੈਰਕ ਦੇ ਅੰਦਰ।
ਠੀਕ ਹੈ
ਤੇ ਇਹ ਇਸ ਤੋਂ ਬਾਅਦ।
ਠੀਕ ਹੈ ਜਸਪ੍ਰੀਤ, ਬਣੇ ਰਹੋ ਸਾਡੇ ਨਾਲ। ਦਮਨ ਵੀ ਬਣੇ ਹੋਏ ਨੇ ਕਿਉਂਕਿ ਨਾਭਾ ਜੇਲ੍ਹ ਦੇ ਬਾਹਰ ਸਾਡੇ ਕਈ ਰਿਪੋਰਟਰ ਖੜੇ ਹਨ, ਮੌਜੂਦ ਹਨ ਉੱਥੇ, ਤਾਂ ਦਮਨ ਵੀ ਬਣੇ ਹੋਏ ਨੇ। ਦਮਨ, ਤੁਹਾਡੇ ਕੋਲ ਕੀ ਜਾਣਕਾਰੀ ਹੈ? ਕੋਈ ਹਲਚਲ ਜਿਹੜੇ ਪਾਸੇ ਤੁਸੀਂ ਮੌਜੂਦ ਹੋ ਉੱਥੇ ਕੋਈ ਵਧੀ ਹੋਵੇ?
ਆ ਬਿਲਕੁਲ ਕੁਲਵਿੰਦਰ, ਦੇਖੋ ਜਿਹੜੇ ਲੀਡਰ ਨੇ, ਵਰਕਰ ਨੇ, ਉਹ ਵੱਡੀ ਗਿਣਤੀ ਦੇ ਵਿੱਚ ਨਾਭਾ ਜੇਲ੍ਹ ਦੇ ਬਾਹਰ ਪਹੁੰਚ ਰਹੇ ਨੇ। ਬਰਨਾਲਾ ਦੇ ਹਲਕਾ ਇੰਚਾਰਜ ਨੇ, ਸ਼੍ਰੀ ਹਰਗੋਬਿੰਦਪੁਰ ਦੇ ਹਲਕਾ ਇੰਚਾਰਜ ਨੇ। ਰਈਆ ਸਾਹਿਬ, ਕੀ ਕਹਿਣਾ ਹੈ ਜੀ, ਜਿਸ ਤਰੀਕੇ ਨਾਲ ਉਤਸ਼ਾਹ ਹੈ, ਸਾਰੇ ਉਧਰ ਦੇ ਵੱਲ ਚੱਲ ਰਹੇ ਨੇ?
ਦੇਖੋ, ਅੱਜ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਗਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਵੀ ਕਰਦੇ ਹਾਂ ਵੀ ਜਿਨ੍ਹਾਂ ਨੇ ਵਾਕਈ ਇੱਕ ਲੀਗਲ ਸਿਸਟਮ ਨੂੰ ਦੇਖਦੇ ਹੋਏ ਜਿਹੜੀ ਬਿਲਕੁਲ ਗੈਰ ਕਾਨੂੰਨੀ ਅਰੈਸਟ ਸੀ, ਝੂਠੀ ਅਰੈਸਟ ਸੀਗੀ ਮਜੀਠੀਆ ਸਾਹਿਬ ਦੀ, ਉਹਨਾਂ ਦਾ ਰਿਲੀਜ਼, ਉਹਨਾਂ ਨੂੰ ਬੇਲ ਤੇ ਬੇਲ ਆਊਟ ਕੀਤਾ ਗਾ। ਤੇ ਇਸ ਕਰਕੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਗਾ। ਲੋਕ ਚਾਹੁੰਦੇ ਨੇ, ਕਿਉਂਕਿ ਲੋਕ ਹੁਣ ਪੰਜਾਬ ਦੇ ਵਿੱਚ ਬਦਲਾਅ ਚਾਹੁੰਦੇ ਨੇ, ਲੋਕ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਣਾ ਚਾਹੁੰਦੇ ਨੇ, ਕਿਉਂਕਿ ਵਾਕਈ ਮਾਝੇ ਦੇ ਜਰਨੈਲ ਨੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਅੱਜ ਉਹਨਾਂ ਦੀ ਰਿਹਾਈ ਹੋ ਰਹੀ ਆ। ਅੱਜ ਸਾਰਾ ਦੇਖੋ ਕਿੱਡਾ ਵੱਡਾ ਇਕੱਠ ਆ। ਇਹ ਅੱਜ ਇਕੱਠ ਇਸ ਗੱਲ ਦਾ ਗਵਾਹ ਗਾ ਵੀ ਵਾਕਈ ਸਰਕਾਰ ਦਾ ਜਿਹੜਾ ਧੱਕਾ ਸੀ, ਉਸ ਧੱਕੇ ਦੇ ਖਿਲਾਫ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਲਾਮਬੰਦ ਹੋ ਕੇ ਉਹਨਾਂ ਦੀ ਰਿਹਾਈ ਦੀ ਖੁਸ਼ੀ ਮਨਾਉਣ ਜਾ ਰਿਹਾ।
ਤੁਸੀਂ ਵੀ ਵਕੀਲ ਹੋ, ਕੀ ਲੱਗਦਾ ਹੈ ਕਿ ਇੰਨੀ ਡਿਲੇ ਕਿਉਂ ਹੋ ਰਿਹਾ ਹੈ? ਕਿਉਂਕਿ ਦਸ ਸਾਢੇ ਦਸ ਵਜੇ ਦਾ ਸਮਾਂ ਦਿੱਤਾ ਸੀਗਾ, ਲਗਾਤਾਰ ਸਮਾਂ ਵੱਧਦਾ ਜਾ ਰਿਹਾ।
ਦੇਖੋ, ਜਿਹੜੀ ਡਿਲੇ ਆ ਡਿਲੇ ਆ ਭਾਜੀ, ਇਹ ਤਾਂ ਇਹ ਆ ਵੀ ਇੱਕ ਪ੍ਰਸ਼ਾ ਇੱਕ ਜਿਹੜਾ ਪ੍ਰਸ਼ਾਸਨ ਆ ਜਾਂ ਜੇਲ੍ਹ ਪ੍ਰਸ਼ਾਸਨ ਆ, ਇਹਨਾਂ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਰਿਲੀਜ਼ ਵਾਰੰਟ ਆ ਜਿਹੜਾ ਉਹ 'ਚ ਡਿਲੇ ਕੀਤੀ ਜਾਵੇ, ਕਿਉਂਕਿ ਹਰ ਇੱਕ ਸਰਕਾਰ ਇਸ ਵੇਲੇ ਸਰਕਾਰ ਦਾ ਬੁਰਾ ਹਾਲ ਹੋਇਆ ਪਿਆ। ਸਰਕਾਰ ਹਰ ਉਹ ਪੁੱਠਾ ਹੱਥ ਕੰਡਾ ਵਰਤਣ ਵਰਤਣ ਦੀ ਕੋਸ਼ਿਸ਼ ਕਰੂਗੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮਜੀਠੀਆ ਸਾਹਿਬ ਦੀ ਜਿਹੜੀ ਅਰੈਸਟ ਆ ਉਹਨੂੰ ਰੋ ਰਿਹਾਈ ਆ, ਗ੍ਰਿਫਤਾਰ, ਸੌਰੀ, ਗ੍ਰਿਫਤਾਰ ਰਿਹਾਈ ਆ, ਉਹਨੂੰ ਰੋਕਿਆ ਜਾ ਸਕੇ। ਉਸੇ ਕਰਕੇ ਹੀ ਕੱਲ੍ਹ ਦਾ ਰਿਲੀਜ਼, ਕੱਲ੍ਹ ਦਾ ਸੁਪਰੀਮ ਕੋਰਟ ਦਾ ਆਰਡਰ ਕੀਤਾ ਹੋਇਆ, ਅੱਜ ਹੁਣ ਤੁਸੀਂ ਦੇਖ ਲਓ ਸਾਢੇ ਗਿਆਰਾਂ ਦੇ ਨੇੜੇ ਤਾਂ ਸਮਾਂ ਹੋ ਗਿਆ, ਗਿਆਰਾਂ ਵੱਜ ਗਏ, ਹਲੇ ਤੱਕ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ।
ਕਿ ਇਹਦੇ ਪਿੱਛੇ ਸਰਕਾਰ ਦੀ ਕੀ ਮਨਸ਼ਾ ਹੈਗੀ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਆਪਾਂ ਨੂੰ ਅੰਦਾਜ਼ਾ ਲਾਉਣਾ ਚਾਹੀਦਾ।
ਪ੍ਰਧਾਨ ਜੀ, ਕੀ ਲੱਗਦਾ ਜੀ, ਮਾਝੇ ਤੋਂ ਪਹੁੰਚੇ ਹੋ ਤਾਂ ਇੰਨੇ ਦੂਰ ਹਲਕੇ ਤੋਂ ਆਏ ਹੋ, ਕਿੰਨੀ ਦੇਰ ਤੱਕ ਲੱਗਦਾ ਹੈ ਕਿ ਮਜੀਠੀਆ ਸਾਹਿਬ ਬਾਹਰ ਆਉਣਗੇ?
ਵੈਸੇ ਤੇ ਅਸੀਂ ਰਾਤ ਦੇ ਇੱਥੇ ਪਹੁੰਚੇ ਹੋਏ ਹਾਂ, ਪਰ ਸਾਨੂੰ ਸਵੇਰੇ ਪਤਾ ਲੱਗਾ ਸੀ ਕਿ ਸਾਢੇ ਨੌ ਵਜੇ ਨਾਲ ਰਿਲੀਜ਼ ਆਰਡਰ ਕਰ ਦੇਣੇ ਆ, ਮਜੀਠੀਆ ਸਾਹਿਬ ਬਾਹਰ ਆਉਣਗੇ। ਪਰ ਮੇਰੇ ਤੋਂ ਪਹਿਲਾਂ ਰਾਹੀ ਸਾਹਿਬ ਨੇ ਸਾਰਾ ਦੱਸਿਆ ਕਿ ਇਹ ਇਹਦੇ ਵਿੱਚ ਕੋਈ ਸਰਕਾਰੀ ਜਾਂ ਪ੍ਰਸ਼ਾਸਨ ਦੀ ਕੋਈ ਮਨਸ਼ਾ ਇਦਾਂ ਦੀ ਆ ਕਿ ਮਤਲਬ ਮਜੀਠੀਆ ਸਾਹਿਬ ਦੇ ਨਾਲ ਜਿਹੜੇ ਉਹਨਾਂ ਦਾ ਤੇ ਨਾਲ ਉਹਨਾਂ ਦੇ ਵਰਕਰਸ ਜਿੰਨੇ ਵੀ ਹੈਗੇ ਨੇ, ਉਹਨਾਂ ਦਾ ਮੋਰਾਲ ਜਿਹੜਾ ਉਹ ਡਾਊਨ ਕਰਨ ਦੀ ਕੋਸ਼ਿਸ਼ ਕਰਦੇ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਸ਼੍ਰੋਮਣੀ ਅਕਾਲੀ ਦਲ ਨਾਲ ਪਿਆਰ ਕਰਨ ਵਾਲੇ ਜਿੰਨੇ ਵੀ ਲੋਕ ਨੇ ਉਹ, ਔਰ ਈਵਨ ਇੱਥੋਂ ਤੱਕ ਪੰਜਾਬ ਦੇ ਉਹ ਲੋਕ ਜਿਹੜੇ ਅਜੇ ਕਿਸੇ ਪਾਰਟੀ ਨਾਲ ਸੰਬੰਧ ਵੀ ਨਹੀਂ ਰੱਖਦੇ, ਜਦੋਂ ਮਜੀਠੀਆ ਸਾਹਿਬ ਸੱਚ ਦੇ ਹੱਕ ਦੇ ਵਿੱਚ ਬੋਲਦੇ ਨੇ ਤੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। ਔਰ ਸਰਕਾਰ ਝੂਠੀ ਆ ਔਰ ਝੂਠ ਦੇ ਇਸ ਤਾਣੇ ਬਾਣੇ ਦੇ ਵਿੱਚ ਉਲਝਾ ਕੇ ਜੋ ਇਹਨਾਂ ਨੇ ਪਰਚੇ ਕੀਤੇ ਨੇ, ਉਹਦੀ ਅੱਜ ਜਿੱਤ ਹੋਈ ਆ। ਔਰ ਲੋਕ ਚਾਹੁੰਦੇ ਨੇ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਵਰਗਾ ਬੰਦਾ ਜਿਹੜਾ ਉਹ ਆ ਕੇ ਤੇ ਮਤਲਬ ਸਰਕਾਰ ਦੇ ਜਿਹੜੇ ਆ ਝੂਠਾਂ ਦੇ ਪਰਦੇ ਫਾਸ਼ ਕਰੇ ਔਰ ਹੱਕ ਤੇ ਸੱਚ ਨਾਲ ਆ ਕੇ ਖਲੋਵੇ।
ਬਿਕਰਮ ਸਿੰਘ ਮਜੀਠੀਆ ਨੂੰ ਮਾਝੇ ਕਿਵੇਂ ਲੈ ਕੇ ਜਾਣਾ ਹੈ ਜੀ, ਕਿਉਂਕਿ ਤਿਆਰੀ ਕੀ ਹੈ ਤੁਹਾਡੀ ਖਾਸ ਤੌਰ ਦੇ ਉੱਪਰ ਰਸਤੇ ਦੇ ਵਿੱਚ ਜਾਂ ਕਿਵੇਂ ਲੈ ਕੇ ਜਾਣਾ, ਕੋਈ ਤਰੀਕ ਜਿਹੜੀ ਉਹ ਤੈਅ ਕੀਤੀ ਹੈ?
ਇਹ ਤੇ ਜਦੋਂ ਮਜੀਠੀਆ ਸਾਹਿਬ ਬਾਹਰ ਆਉਣਗੇ ਉਦੋਂ, ਕਿਉਂਕਿ ਉਹ ਥੱਕੇ ਵੀ ਹੋਣਗੇ ਤੇ ਵਰਕਰ ਸਾਹਿਬਾਨ ਦੇ ਨਾਲ ਉਹ ਆਪਣਾ ਸਲਾਹ ਕਰਕੇ। ਪਰ ਇੱਕ ਗੱਲ ਆ ਵੀ ਜਦੋਂ ਜੱਟ ਤੁਰੂਗਾ ਉਦੋਂ ਮਤਲਬ ਸ਼ੇਰ ਦੀ ਗਰਜ ਮਾਰ ਕੇ ਤੁਰੂਗਾ ਤੇ ਸਾਰਾ ਪੰਜਾਬ ਜਿਹੜਾ ਵਾ ਉਹ ਸੜਕਾਂ ਤੇ ਆ ਜਾਊਗਾ। ਇੱਕ ਵਾਰੀ ਸਾਰੇ ਪੰਜਾਬ ਦੇ ਵਿੱਚ ਇੱਕ ਵਾਰੀ ਇਨਕਲਾਬ ਆ ਜਾਊਗਾ ਜਦੋਂ ਮਜੀਠੀਆ ਸਾਹਿਬ ਸੜਕਾਂ ਤੇ ਆਉਣਗੇ।
ਤਾਂ ਬਿਲਕੁਲ ਦੇਖੋ, ਲਗਾਤਾਰ ਸਿਲਸਿਲਾ ਜਾਰੀ ਹੈ। ਐਸਜੀਪੀਸੀ ਮੈਂਬਰ ਪਹੁੰਚੇ ਨੇ, ਸੁਰਜੀਤ ਸਿੰਘ ਗੜੀ ਪਹੁੰਚੇ ਨੇ, ਗੱਲਬਾਤ ਕਰ ਰਹੇ ਆ। ਗੜੀ ਸਾਹਿਬ, ਲੱਗਦਾ ਹੈ ਕਿ ਡਿਲੇ ਹੁੰਦਾ ਜਾ ਰਿਹਾ ਧੀਰੇ ਧੀਰੇ, ਜਿਸ ਤਰੀਕੇ ਨਾਲ ਪ੍ਰਸ਼ਾਸਨ ਦੀ ਤੈਨਾਤਗੀ ਹੈ, ਪ੍ਰਸ਼ਾਸਨ ਬਾਰ-ਬਾਰ ਪਿੱਛੇ ਕਰ ਰਿਹਾ ਵਰਕਰਾਂ ਨੂੰ ਕਿ ਪਿੱਛੇ ਹੋ ਜਾਓ।
ਦੇਖੋ, ਸਰਕਾਰ ਦੀ ਧੱਕਾਸ਼ਾਹੀ ਜੋ ਹੈ ਉਹ ਪਹਿਲਾਂ ਹੀ ਸਾਰਿਆਂ ਦੇ ਸਾਹਮਣੇ ਹੈ ਕਿ ਅੱਜ ਸੱਚ ਦੀ ਜਿੱਤ ਹੋਈ ਹੈ ਔਰ ਅੱਜ ਸਰਕਾਰ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ। ਸਾਹਿਬ ਬਿਕਰਮ ਸਿੰਘ ਮਜੀਠੀਆ ਦਾ ਜੋ ਪਿਆਰ ਹੈ ਲੋਕਾਂ ਦੇ ਵਿੱਚ, ਸਰਕਾਰ ਪੂਰੀ ਤਰ੍ਹਾਂ ਘਬਰਾਈ ਹੋਈ ਹੈ। ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਔਰ ਸਮਝ ਨਹੀਂ ਆ ਰਹੀ ਕਿ ਹੁਣ ਕਰੀਏ ਕੀ। ਔਰ ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਉਤਸ਼ਾਹ ਇਸ ਗੱਲ ਦੇ ਲਈ ਹੈ ਕਿ ਸੱਚ ਦੀ ਜਿੱਤ ਹੋਈ ਹੈ। ਔਰ ਦੂਸਰੀ ਗੱਲ, ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਕਾਲੀ ਜੇਲ੍ਹਾਂ ਤੋਂ ਡਰਨ ਵਾਲੇ ਨਹੀਂ, ਔਰ ਨਾ ਅਕਾਲੀਆਂ ਨੂੰ ਜੇਲ੍ਹਾਂ ਤੋਂ ਡਰ ਹੈ ਔਰ ਨਾ ਸੱਚ ਤੋਂ ਪਿੱਛੇ ਹਟਣ ਵਾਲੇ ਨੇ। ਔਰ ਸਾਹਿਬ ਬਿਕਰਮ ਸਿੰਘ ਮਜੀਠੀਆ ਹਮੇਸ਼ਾ ਸਰਕਾਰ ਦੀ ਜੋ ਮਾੜੇ ਕੰਮਾਂ ਦੇ ਲਈ ਨਿੰਦਾ ਕਰਦੇ ਸੀ, ਸਰਕਾਰ ਨੂੰ ਜਗਾਉਂਦੇ ਸੀ, ਪਰ ਸਰਕਾਰ ਨੂੰ ਇਹ ਕਿਸੇ ਤਰ੍ਹਾਂ ਪ੍ਰਵਾਨ ਨਹੀਂ ਸੀ ਔਰ ਸਾਰਾ ਕੁਝ ਕਰਕੇ ਦੇਖ ਲਿਆ। ਤੁਸੀਂ ਦੇਖਿਆ ਕਿ ਥੋੜੇ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੁਲਾਕਾਤ ਕਰਨ ਦੇ ਲਈ ਆਏ ਤਾਂ ਉਹਨਾਂ ਨੇ ਅੰਦਰੋਂ ਸੁਨੇਹਾ ਭੇਜਿਆ ਸੀ ਕਿ ਮੇਰਾ ਸੁਨੇਹਾ ਇਹ ਬਾਹਰ ਪੱਤਰਕਾਰਾਂ ਰਾਹੀਂ ਲੋਕਾਂ ਕੋਲ ਪਹੁੰਚਾ ਦਿਓ ਕਿ ਸਰਕਾਰ ਤੋਂ ਜਿੰਨਾ ਜ਼ੋਰ ਲੱਗਦਾ ਲਾ ਲਵੇ, ਔਰ ਮੈਂ ਡਰਨ ਵਾਲਾ ਨਹੀਂ, ਨਾ ਘਬਰਾਉਣ ਵਾਲਾ ਹਾਂ।
ਗਣੀ ਸਾਹਿਬ, ਕੀ ਲੱਗਦਾ ਹੈ, ਕੱਲ ਡੇਰਾ ਬਿਆਸ ਮੁਖੀ ਇੱਥੇ ਆਉਂਦੇ ਨੇ, ਉਹਨਾਂ ਦੇ ਉੱਪਰ ਵੀ ਕਿੰਤੂ ਪਰੰਤੂ ਕੀਤੀ ਜਾ ਰਹੀ ਹੈਗੀ ਹੈ। ਮੁੱਖ ਮੰਤਰੀ ਨੇ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਹਾਲਾਂਕਿ ਨਾਂ ਤੇ ਨਹੀਂ ਲਿਆ, ਲੇਕਿਨ ਉਹ ਕਹਿੰਦੇ ਕਿ ਫੈਸਲਾ ਸੁਣਾ ਕੇ ਆ ਕੇ।
ਦੇਖੋ, ਇਹ ਸਾਰਾ ਸਰਕਾਰ ਦੀ ਘਬਰਾਹਟ ਦਾ ਨਤੀਜਾ ਹੈ ਔਰ ਇਸ ਤੋਂ ਸਾਫ਼ ਝਲਕ ਰਿਹਾ ਹੈ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਘਬਰਾਈ ਹੋਈ ਹੈ ਔਰ ਸਰਕਾਰ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਵਰਕਰਾਂ ਤੋਂ ਡੇਰਾ ਮੁਖੀ ਬਿਆਸ ਵਾਲਿਆਂ ਦੀ ਨਿੰਦਾ ਜੋ ਹੈ ਉਹ ਕਰਵਾ ਰਹੇ ਨੇ ਕਿ ਉਹ ਫੈਸਲਾ ਸੁਣਾ ਰਹੇ ਨੇ। ਸੱਚ ਸੱਚ ਹੁੰਦਾ, ਉਹਨਾਂ ਨੇ ਸੱਚ ਦੀ ਗੱਲ ਕੀਤੀ ਹੈ ਔਰ ਇਹ ਕਿਹਾ ਕਿ ਜੋ ਕੁਝ ਸਰਕਾਰ ਨੇ ਕੀਤਾ ਉਹ ਸਾਰਾ ਕੁਝ।
ਠੀਕ ਹੈ, ਠੀਕ ਹੈ ਦਮਨ, ਬਣੇ ਰਹੋ ਸਾਡੇ ਨਾਲ। ਮਜੀਠਾ ਵੀ ਚੱਲਦੇ ਹਾਂ, ਬਿਕਰਮ ਸਿੰਘ ਮਜੀਠੀਆ ਦੇ ਹਲਕੇ ਦੇ ਵਿੱਚ, ਜਿੱਥੇ ਖਾਸੀ ਖੁਸ਼ੀ ਵਰਕਰਾਂ ਦੇ ਵਿੱਚ ਹੈ। ਉਹਨਾਂ ਦੇ ਘਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਕਿ ਬਹੁਤ ਸਾਜ ਸਜਾਵਟ ਵੀ ਕੀਤੀ ਗਈ ਹੈ। ਮਨਿੰਦਰ, ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ, ਕੋਈ ਅਪਡੇਟ, ਕੋਈ ਕੋਈ ਲੇਟੈਸਟ ਕੋਈ ਜਾਣਕਾਰੀ ਤੁਹਾਡੇ ਕੋਲ ਆ ਰਹੀ ਹੋਵੇ?
ਦੇਖੋ, ਅਸੀਂ ਅੰਮ੍ਰਿਤਸਰ ਸਥਿਤ ਬਿਕਰਮ ਸਿੰਘ ਮਜੀਠੀਆ ਦੀ ਉਸ ਰਿਹਾਇਸ਼ ਤੇ ਮੌਜੂਦ ਹਾਂ ਜਿੱਥੋਂ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਸੰਨਾਟਾ ਛਾਇਆ ਸੀ, ਸਰਗਰਮੀਆਂ ਨਾ ਮਾਤਰ ਸਨ। ਇਹ ਤਸਵੀਰਾਂ ਬਿਆਨ ਕਰ ਰਹੀਆਂ, ਤੁਸੀਂ ਦੇਖ ਸਕਦੇ ਹੋ ਪੱਖੇ ਜਾਂ ਕੁਰਸੀਆਂ ਢੱਕ ਕੇ ਰੱਖੀਆਂ ਗਈਆਂ, ਯਾਨੀ ਕਿ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਥੇ ਚਹਿਲ ਪਹਿਲ ਨਾ ਮਾਤਰ ਸੀ ਔਰ ਇਹ ਉਹ ਘਰ ਹੈ ਜੋ ਮਾਝੇ ਦੀ ਅਕਾਲੀ ਸਿਆਸਤ ਦਾ ਕੇਂਦਰ ਬਿੰਦੂ ਹੈ।
ਹੂੰ
ਪਰ ਅੱਜ ਜਿਉਂ ਹੀ ਇਹ ਖਬਰ ਬਾਹਰ ਆਈ ਕਿ ਜ਼ਮਾਨਤ ਹੋ ਚੁੱਕੀ ਹੈ, ਬਿਕਰਮ ਸਿੰਘ ਮਜੀਠੀਆ ਬਾਹਰ ਆ ਰਹੇ ਨੇ, ਤਾਂ ਇੱਥੇ ਕੱਲ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ, ਜਸ਼ਨ ਮਨਾਏ ਜਾ ਰਹੇ ਸੀ, ਢੋਲ ਦੀ ਥਾਪ ਤੇ ਭੰਗੜੇ ਪਾਏ ਜਾ ਰਹੇ ਸੀ, ਆਤਿਸ਼ਬਾਜ਼ੀ ਚਲਾਈ ਜਾ ਰਹੀ ਸੀ। ਰਾਤ ਨੂੰ ਵੀ ਅੰਮ੍ਰਿਤਸਰ 'ਚ ਦੀਵਾਲੀ ਦਾ ਮਾਹੌਲ ਦੇਖਣ ਨੂੰ ਮਿਲਿਆ ਹੈ। ਵੱਖ-ਵੱਖ ਅਕਾਲੀ ਆਗੂਆਂ ਵੱਲੋਂ ਆਪਣੇ ਘਰਾਂ ਦੀਆਂ ਛੱਤਾਂ ਤੇ ਚੜ੍ਹ ਕੇ ਆਤਿਸ਼ਬਾਜ਼ੀ ਚਲਾਈ ਗਈ। ਦੇਰ ਰਾਤ ਤੱਕ ਇਹ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਵੀ ਕੀਤੀਆਂ, ਪਰ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਬਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਚੋਂ ਬਾਹਰ ਆਉਣ ਦਾ। ਪ੍ਰਸ਼ਾਸਨ ਹਲੇ ਵੀ ਥੋੜਾ ਲਮਕਾ ਰਿਹਾ ਕੰਮ ਨੂੰ, ਕੋਸ਼ਿਸ਼ ਕੀਤੀ ਜਾ ਰਹੀ ਹੈ ਰਿਹਾਈ ਲੇਟ ਤੋਂ ਲੇਟ ਹੋ ਸਕੇ।
ਵੇਖੋ, ਮੈਂ ਕਹਿੰਦਾ ਇਹ ਹੁਣ ਤੇ ਕਰਨਾ ਕਹਿੰਦਾ ਰਾਤ ਦੀਆਂ ਨੀਂਦਾਂ ਨਹੀਂ ਆਉਂਦੀਆਂ। ਇਹ ਰਾਤ ਦਾ ਐਡਾ ਬਹੁਤ ਬੁਰਾ ਹਾਲ ਵਾ, ਲੂਜ ਮੋਸ਼ਨ ਲੱਗਿਆ ਭਗਵੰਤ ਮਾਨ ਸਰਕਾਰ ਨੂੰ, ਲੂਜ ਮੋਸ਼ਨ ਲੱਗਿਆ। ਕਿੰਨਾ ਕੁ ਚਿਰ ਡੱਕ ਲੈਣਗੇ? ਜੇ ਸੱਤ ਮਹੀਨੇ ਲਾ ਲਏ ਆ, ਹੋਰ ਘੰਟਾ, ਦੋ ਘੰਟੇ, ਤਿੰਨ, ਕਿੰਨਾ ਕੁ ਡੱਕ ਲੈਣਗੇ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੰਨਾ ਤੁਸੀਂ ਸਰਕਾਰਾਂ ਦੇ ਮੋਹਰੇ ਨਾ ਬਣੋ। ਗੰਢਾਂ ਜਿਹੜੀਆਂ ਜਿਹੜੀਆਂ ਤੁਸੀਂ ਗੰਢਾਂ ਬੰਨਣੀਆਂ ਨਾ, ਇਹ ਤੁਹਾਨੂੰ ਖੋਲ੍ਹਣੀਆਂ ਔਖੀਆਂ ਹੋ ਜਾਂਦੀਆਂ। ਪ੍ਰਸ਼ਾਸਨ ਨੂੰ ਆਪ ਆਪਣੀ ਲਿਆਕਤ ਨਾਲ ਕੰਮ ਕਰਨਾ ਚਾਹੀਦਾ। ਕੋਰਟ ਤੋਂ ਵੱਧ ਤਾਂ ਕੋਈ ਹੈ ਨਹੀਂ ਗੇ। ਪੰਜਾਬ ਪੁਲਿਸ
ਪਰ ਭਗਵੰਤ ਮਾਨ ਹਰਾਣੇ ਤਾਂ ਅੱਜ ਇੱਕ ਟਵੀਟ ਕਰਕੇ ਕੋਰਟ ਤੇ ਵੀ, ਮਾਨਯੋਗ ਸੁਪਰੀਮ ਕੋਰਟ ਤੇ ਵੀ ਇੱਕ ਜਿਹੜਾ ਤੰਜ ਕਸਿਆ।
ਨਹੀਂ, ਦੇਖੋ, ਉਹਦੀ ਸੋਚ ਹੀ ਇਦਾਂ ਦੀ ਆ। ਉਹਦੀ ਸੋਚ ਇਹ ਹੈ ਕਿ ਸਟੇਜ ਦੇ ਵਾਲੀ, ਜੋ ਸਟੇਜ ਤੇ ਬੋਲਦਾ ਨਾ ਕਿਕਲੀ ਕਲੀ ਦੀ ਫਲਾਣਾ ਫਲਾਣਾ ਕੇ ਬੋਲਦਾ, ਉਸੇ ਤਰ੍ਹਾਂ ਹੀ ਇਹ ਸੰਤਾਂ ਮਨਵਾ ਮਾਲਵਾ ਜੋ ਅਦਾਲਤਾਂ ਦੇ ਖਿਲਾਫ ਬੋਲੀ ਜਾਂਦਾ। ਇਹ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਣ ਵਾਲਾ ਬੰਦਾ ਜਿਹਨੂੰ ਆਪਾਂ ਪੰਜਾਬ ਫੜਾ ਦਿੱਤਾ। ਇਹਦੇ ਬੋਲਣ ਦਾ ਕੋਈ ਲੋਕੀ ਪਤਾ ਲੱਗਿਆ ਚੌਹਾਂ ਸਾਲਾਂ ਦੇ ਵਿੱਚ ਵੀ ਸਵਾਏ ਇਹਦੇ ਝੂਠ ਸੱਚ ਬੋਲਣ ਤੋਂ ਭੰਡਾ ਭੰਡ ਬਣ ਕੇ ਨਾ ਜੋ ਉਹਨੇ ਬੋਲੀ ਜਾਂਦਾ ਉੱਤੇ।
ਠੀਕ ਹੈ, ਠੀਕ ਹੈ ਮਨਿੰਦਰ, ਤੁਸੀਂ ਗੱਲਬਾਤ ਜਾਰੀ ਰੱਖਣਾ, ਪਰ ਫਿਲਹਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜਸਪ੍ਰੀਤ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਦਮਨ ਨੇ ਵੀ, ਦਮਨ ਤੁਹਾਡੇ ਤੋਂ ਵੀ ਅੱਗੇ ਜਾਣਕਾਰੀ ਲੈਂਦੇ ਰਵਾਂਗੇ, ਫਿਲਹਾਲ ਹੀ ਬਹੁਤ ਬਹੁਤ ਸ਼ੁਕਰੀਆ। ਤਾਂ ਲਗਾਤਾਰ ਅਪਡੇਟ ਆਪਣੇ ਦਰਸ਼ਕਾਂ ਤੱਕ ਸਾਂਝਾ ਕਰ ਰਹੇ ਹਾਂ। ਬਿਕਰਮ ਸਿੰਘ ਮਜੀਠੀਆ ਜੋ ਦੱਸਿਆ ਜਾ ਰਿਹਾ ਹੈ ਕਿ ਆਪਣੀ ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਕੁਝ ਹੀ ਸਮੇਂ ਤੋਂ ਬਾਅਦ ਜੇਲ੍ਹ ਤੋਂ ਬਾਹਰ ਆ ਜਾਣਗੇ, ਜਿਸ ਦਾ ਇੰਤਜ਼ਾਰ ਤਮਾਮ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਬੁਲੇਟਿਨ 'ਚ ਫਿਲਹਾਲ ਹੀ ਬਸ ਇੰਨਾ ਹੀ। ਬਣੇ ਰਹੋ PTC News ਦੇ ਨਾਲ। ਧੰਨਵਾਦ।